ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਵਸੇਰਾ ਲੈ ਕੇ ਆਏ ਆਂਗੇ ਦੋ, ਤੇ ਬਾਕੀ ਤੁਸੀਂ ਮਾਂ ਬਾਪਾ ਦੀ ਫੋਟੋ ਦੇਖ ਸਕਦੇ ਹੋ ਵਸੇਰੇ ਦੀ। ਬਾਕੀ ਮਾਂ ਹੈਗੀ ਦਿਲਬਾਗ ਰਣੀ ਦੀ ਬੱਚੀ ਤੇ ਬਾਪ ਇਹਦਾ ਹੈਗਾ ਜੀ ਸਵਰਾਜ ਘੋੜਾ, ਦੇਖ ਸਕਦੇ ਹੋ ਬਾਕੀ ਤੁਸੀਂ ਵੀਡੀਓ ਦੇ ਅੰਦਰ। ਇਹ ਨਾਲ ਵਸੇਰੇ ਦੀ ਫੋਟੋ ਲੱਗੀ ਹੋਈ ਹੈ ਜੀ। ਵਸੇਰਾ ਸਾਰਾ ਜੈਡ ਬਲੈਕ ਆ, ਇੱਕ ਪੈਰ ਚਿੱਟਾ ਹੈ। ਬਾਕੀ ਬਸੇਰੇ ਦੀ ਉਮਰ ਹੈਗੀ ਹੈ ਜੀ ਚਾਲੀ ਮਹੀਨੇ ਤੇ ਤਰੇਹਠ ਪਲੱਸ ਇਹਦੀ ਹਾਈਟ ਹੈ। ਬਾਕੀ ਮਾਲਕ ਵੀਰਾਂ ਨੇ ਇਹਦਾ ਨਾਂ ਰੱਖਿਆ ਜੀ ਬਲੈਕ ਡਾਇਮੰਡ। ਕੰਨਾਂ ਕੰਨਾਂ ਦਾ ਸ਼ੌਕੀਨ ਆ, ਬੋਡੀ ਬਣਤਰ ਮਜ਼ਬੂਤ ਆ, ਬਾਲ ਭੌਰੀਆਂ ਦਾ ਸਾਫ਼ ਆ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਕਰ ਲਿਓ ਗੱਲਬਾਤ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਇਕ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਚੰਗਾ ਬਸੇਰਾ ਗਾ, ਕੱਦ ਇਹਨੇ ਹੋਰ ਵੀ ਕਰ ਜਾਣਾ ਜੀ ਇੱਕ ਦੋ ਇੰਚ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ 'ਤੇ। ਬਾਕੀ ਕਰੰਟ ਕਰੰਟ ਬਸੇਰੇ 'ਚ ਪੂਰਾ ਗਾ। ਚਾਲੀ ਮਹੀਨੇ ਦੀ ਉਮਰ ਹੈ ਅਤੇ ਤਰੇਹਠ ਪਲੱਸ ਇਹਦੀ ਹਾਈਟ ਹੈ। ਸਵਰਾਜ ਘੋੜੇ ਦਾ ਇਹ ਬੱਚਾ ਅਤੇ ਮਾਲਕਾਂ ਨੇ ਇਹਦਾ ਨਾਂ ਰੱਖਿਆ ਜੀ ਬਲੈਕ ਡਾਇਮੰਡ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਕਰ ਲਿਓ ਗੱਲਬਾਤ, ਮਾਲਕਾਂ ਨੰਬਰ ਚ ਸਕਰੀਨ 'ਤੇ ਚੱਲੀ ਜਾਂਦਾ ਜੀ, ਬਿਲਕੁਲ ਜਾਇਜ਼ ਰੇਟ ਦੇ ਅੰਦਰ ਦੇ ਦੇਣਗੇ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ ਕੰਨਾਂ ਕੰਨਾਂ ਦਾ ਸ਼ੌਕੀਨ ਹੈ, ਧੌਣ ਤੋਂ ਲੰਬੀ ਹੈ, ਚੰਗੇ ਬੱਚੇ ਪੈਦਾ ਕਰਨ ਵਾਲਾ ਬਸੇਰਾ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ ਸਕਰੀਨ ਸਕਰੀਨ 'ਤੇ, ਕਰ ਲਿਓ ਗੱਲਬਾਤ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਅੰਦਰ। ਅਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ, ਅਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਦੀ ਲੱਗਦੀ ਹੈ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਅੰਦਰ। ਅਤੇ ਦੂਜੇ ਨੰਬਰ 'ਤੇ ਹੈਗਾ ਜੀ ਆਪਣੇ ਲਵੇ ਇੱਕ ਇਹ ਵਸੇਰਾ, ਇਹ ਜੀ ਸੂਰਜ ਘੋੜੇ ਦਾ ਸੂਰਜ ਘੋੜੇ ਦਾ ਇਹ ਬੱਚਾ ਜੀ, ਅਤੇ ਦਾਦਾ ਇਹਦਾ ਹੈਗਾ ਰਤਨਾਕਰ। ਬਾਕੀ ਇਹਦੇ ਦੋ ਪੈਰ ਚਿੱਟੇ ਤੇ ਮੱਥੇ ਪਟਾ। ਬਾਕੀ ਉਨਾਹਠ ਇੰਚ ਇਹਦੀ ਮਾਂ ਦੀ ਹਾਈਟ ਹੈ ਅਤੇ ਸਤਾਰਾਂ ਮਹੀਨੇ ਦੀ ਉਮਰ ਹੈ ਅਤੇ ਉਨਾਹਠ ਇੰਚ ਦਾ ਹੋਇਆ ਖੜ੍ਹਾ ਜੀ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਦੋ ਲੱਖ ਰੁਪਈਆ। ਬਾਕੀ ਇਹ ਗੁਜਰਾਤ 'ਚ ਖੜ੍ਹਾ ਜੀ, ਗੁਜਰਾਤ 'ਚ ਖੜ੍ਹਾ ਇਹ। ਮਾਲਕਾਂ ਨੰਬਰ ਸਕਰੀਨ 'ਤੇ ਹੈ, ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ। ਆਉਣ ਵਾਲੇ ਟਾਈਮ 'ਚ ਬਸੇਰਾ ਚੰਗਾ ਕੱਦ ਕਾਠ ਕਰਨ ਵਾਲਾ ਹੈ ਅਤੇ ਮੱਥੇ ਫਟਾ ਅਤੇ ਦੋ ਪੈਰ ਚਿੱਟੇ, ਇੱਕ ਅਗਲਾ ਇੱਕ ਪਿਛਲਾ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਇਕ ਅਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਬਸੇਰਾ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਬਾਡੀ ਬਣਤਰ ਮਜ਼ਬੂਤ ਹੈ, ਧੌਣ ਧੂਣ ਲੰਬੀ ਹੈ।
ਚੰਗਾ ਘੋੜਾ ਤਿਆਰ ਹੋਣ ਵਾਲਾ, ਚੰਗਾ ਕੱਦ ਕਾਠ ਕਰਨ ਵਾਲਾ ਆਉਣ ਵਾਲੇ ਟਾਈਮ 'ਚ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ ਤਾਂ ਮਾਲਕਾਂ ਨੰਬਰ ਸਕਰੀਨ 'ਤੇ ਚੱਲੀ ਜਾਂਦਾ। ਬਾਕੀ ਆਪਣੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਦੀ ਲੱਗਦੀ ਹੈ। ਅਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ। ਬਾਕੀ ਤੁਸੀਂ ਬਸੇਰਾ ਦੇਖ ਹੀ ਸਕਦੇ ਹੋ, ਚੰਗਾ ਕੱਦ ਕਾਠ ਕਰਨਾ ਆਉਣ ਵਾਲੇ ਟਾਈਮ 'ਚ। ਆਉਣ ਤੋਂ ਲੰਬੀ ਹੈ, ਚੰਗੇ ਬੱਚੇ ਪੈਦਾ ਕਰੂਗਾ। ਮਿਲਾਂਗੇ ਹੋਰ, ਧੰਨਵਾਦ।